ਫਗਵਾੜਾ ਪੁਲਿਸ ਨੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਕਿ ਸਪਾ ਸੈਂਟਰ ਦੀ ਆੜ ਵਿੱਚ ਦੇਹ ਵਪਾਰ ਦਾ ਧੰਦਾ ਚਲਾ ਰਿਹਾ ਸੀ। ਜ਼ਿਕਰਯੋਗ ਹੈ ਕਿ ਥਾਣਾ ਸਿਟੀ ਦੀ ਪੁਲਿਸ ਨੇ ਛਾਪੇਮਾਰੀ ਕਰਕੇ ਹਰਗੋਬਿੰਦ ਨਗਰ ਅਤੇ ਪੁਰਾਣੀ ਸਬਜ਼ੀ ਮੰਡੀ ਵਿਖੇ ਸਥਿਤ ਡਾਇਮੰਡ ਨੈਚੁਰਲ ਸਪਾ ਸੈਂਟਰ ਉੱਤੇ ਇੱਕ ਹੋਰ ਸਪਾ ਸੈਂਟਰ ਤੋਂ ਇਸ ਗਰੋਹ ਦੀਆਂ 11 ਮਹਿਲਾਵਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਮਾਲਕ ਵੱਲੋਂ ਜਿਸਮ ਫਰੋਸ਼ੀ ਦਾ ਧੰਦਾ ਕਰਵਾਇਆ ਜਾਂਦਾ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇਹਨਾਂ ਦੋਵੇਂ ਸੈਂਟਰਾਂ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਬੜੇ ਹੀ ਜੋਰਾਂ ਸ਼ੋਰਾਂ ਨਾਲ ਚੱਲਦਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮਹਿਲਾ ਪੁਲਿਸ ਨੂੰ ਨਾਲ ਲੈ ਕੇ ਇਹਨਾਂ ਸਪਾ ਸੈਂਟਰਾਂ ਵਿੱਚ ਛਾਪੇਮਾਰੀ ਕੀਤੀ ਤੇ 11 ਮਹਿਲਾਵਾਂ ਨੂੰ ਗ੍ਰਿਫਤਾਰ ਕੀਤਾ। ਥਾਣਾ ਮੁਖੀ ਮੁਤਾਬਿਕ ਪੁਲਿਸ ਨੇ ਇਸ ਸੰਬੰਧੀ 14 ਲੋਕਾਂ ਖਿਲਾਫ ਦੋ ਮਾਮਲੇ ਦਰਜ ਕੀਤੇ ਹਨ ਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਇਸ ਗਰੋਹ ਦੇ ਹੋਰ ਕਿੰਨੇ ਮੈਂਬਰ ਹਜੇ ਬਾਕੀ ਹਨ। ਉਨ੍ਹਾਂ ਕਿਹਾ ਕਿ ਫਿਲਹਾਲ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਦੋਸ਼ੀਆਂ ਪਾਸੋਂ ਲੋੜੀਂਦੀ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਨ੍ਹਾਂ ਤੋਂ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਹਾਂਜੀ ਸਰ, ਜਿਹੜੇ ਇੱਕ ਕੁੜੀਆਂ ਤੇ ਇੱਕ ਮੁੰਡੇ ਫੜੇ, ਕੀ ਮਾਮਲਾ ਸਾਰਾ?
ਹਾਂਜੀ, ਇਹ ਦੋ ਇੱਕ ਚੋਰੀ ਛੁਪ ਕੇ ਨਾ ਇੱਥੇ ਸਪਾ ਸੈਂਟਰ ਚੱਲਦੇ ਸੀ, ਉਹਦੀ ਆੜ 'ਚ ਦੇਹ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਸੀ, ਜਿਸ ਸੰਬੰਧੀ ਅਸੀਂ ਹਰਗੋਬਿੰਦ ਨਗਰ ਤੇ ਇੱਕ ਪੁਰਾਣੀ ਸਬਜ਼ੀ ਮੰਡੀ ਤੋਂ ਦੋ ਮੁੰਡੇ ਤੇ ਨੌ ਕੁੜੀਆਂ ਗ੍ਰਿਫਤਾਰ ਕੀਤੀਆਂ ਨੇ। ਉਹਨਾਂ ਵਿੱਚ ਜਿਹੜਾ ਹਰਗੋਬਿੰਦ ਨਗਰ ਹੈ, ਉਹਦਾ ਪ੍ਰਿੰਸ ਨਾਮ ਦਾ ਮਾਲਕ ਹੈ ਤੇ ਜਿਹੜਾ ਓਲਡ ਸਬਜ਼ੀ ਮੰਡੀ ਹੈ, ਉੱਥੇ ਰਵੀ ਨਾਮ ਦਾ ਮੁੰਡਾ ਹੈ ਤੇ ਉਹਨਾਂ ਦੀ ਅਸੀਂ ਭਾਲ ਜਾਰੀ ਹੈ, ਸਾਡੇ ਕੋਲ ਰਿਮਾਂਡ ਤੇ ਨੇ ਜੇ ਅੱਗੇ ਦੇ ਅੱਗੇ ਜੋ ਕਾਰਵਾਈ ਹੋਊਗੀ, ਉਹ ਅਮਲ 'ਚ ਲਿਆਂਦੀ ਜਾਊਗੀ।
ਟੋਟਲ ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਫੜੇ ਆ ਜੀ?
ਨੌ ਕੁੜੀਆਂ ਨੇ ਟੋਟਲ, ਦੋ ਮੁੰਡੇ ਨੇ, 11 ਜਣੇ।
11 ਜਣੇ ਆ। ਤੇ ਕਿੰਨੇ ਸਮੇਂ ਤੋਂ ਚਲਾ ਰਹੇ ਸੀ?
ਇਹ ਹਜੇ ਸਾਨੂੰ ਹਜੇ ਆਉਣ 'ਚ 15-15 ਦਿਨ ਕਹਿੰਦੇ ਨੇ, 15-20 ਦਿਨ। ਸਾਨੂੰ ਜਦੋਂ ਧਿਆਨ 'ਚ ਆਇਆ ਸੀ, ਉਦੋਂ ਰੇਡ ਕਰਕੇ ਇਹਨਾਂ ਦੀ ਕਾਰਵਾਈ ਕਰ
ਤੇ ਕਿੱਥੇ ਦੀਆਂ ਕੁੜੀਆਂ ਰਹਿਣ ਵਾਲੀਆਂ ਆ? ਉਹਨਾਂ 'ਚ ਮਾਸਟਰ ਮਾਈਂਡ ਕੌਣ ਹੈ?
ਇਹ ਅੱਧੀਆਂ ਬਾਹਰਲੀਆਂ ਨੇ, ਮਾਸਟਰਮਾਈਂਡ ਉਹਨਾਂ ਚੋਂ ਇੱਕ ਪ੍ਰਿੰਸ ਹੈ ਜਿਹੜਾ ਹਰਗੋਬਿੰਦ ਨਗਰ ਵਾਲਾ, ਇੱਕ ਦੂਸਰੇ ਰਵੀ ਹੈ। ਇਹ ਬਾਹਰ ਦੀਆਂ ਕੁੜੀਆਂ ਨੇ, ਕੁਛ ਕੁਛ ਕੁ ਲੋਕਲ ਨੇ।
ਤੇ ਜਿਹੜੀ ਬਿਲਡਿੰਗ ਉਹਨਾਂ ਕਿਹਨਾਂ ਦੀ ਹੈ ਜੀ?
ਬਿਲਡਿੰਗ ਹਜੇ ਪਤਾ ਕਰਾਣੇ ਕਿਹਦੇ ਨਾਮ ਨਾਲ ਐਗਰੀਮੈਂਟ ਹੈ, ਕਿਉਂਕਿ ਉਹ ਮਾਲਕ ਨੂੰ ਪਤਾ ਹੋਣਾ ਕਿਹਦੇ ਨਾਮ।
ਅੱਛਾ ਜੀ।
ਹਾਂਜੀ।
ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਪਰਚਾ ਦਰਜ ਕਰਤਾ ਜੀ, ਹੁਣ ਰਿਮਾਂਡ ਤੇ ਨੇ, 212 ਨੰਬਰ, ਇੱਕ 214 ਨੰਬਰ।
ਫਗਵਾੜਾ ਪੁਲਿਸ ਨੇ ਇੱਕ ਗਰੋਹ ਦਾ ਪਰਦਾਫਾਸ਼ ਕੀਤਾ ਹੈ, ਜੋ ਕਿ ਸਪਾ ਸੈਂਟਰ ਦੀ ਆੜ ਵਿੱਚ ਦੇਹ ਵਪਾਰ ਦਾ ਧੰਦਾ ਚਲਾ ਰਿਹਾ ਸੀ। ਜ਼ਿਕਰਯੋਗ ਹੈ ਕਿ ਥਾਣਾ ਸਿਟੀ ਦੀ ਪੁਲਿਸ ਨੇ ਛਾਪੇਮਾਰੀ ਕਰਕੇ ਹਰਗੋਬਿੰਦ ਨਗਰ ਅਤੇ ਪੁਰਾਣੀ ਸਬਜ਼ੀ ਮੰਡੀ ਵਿਖੇ ਸਥਿਤ ਡਾਇਮੰਡ ਨੈਚੁਰਲ ਸਪਾ ਸੈਂਟਰ ਉੱਤੇ ਇੱਕ ਹੋਰ ਸਪਾ ਸੈਂਟਰ ਤੋਂ ਇਸ ਗਰੋਹ ਦੀਆਂ 11 ਮਹਿਲਾਵਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਕੋਲੋਂ ਮਾਲਕ ਵੱਲੋਂ ਜਿਸਮ ਫਰੋਸ਼ੀ ਦਾ ਧੰਦਾ ਕਰਵਾਇਆ ਜਾਂਦਾ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਦੇ ਐਸਐਚਓ ਜਤਿੰਦਰ ਕੁਮਾਰ ਨੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇਹਨਾਂ ਦੋਵੇਂ ਸੈਂਟਰਾਂ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਬੜੇ ਹੀ ਜੋਰਾਂ ਸ਼ੋਰਾਂ ਨਾਲ ਚੱਲਦਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮਹਿਲਾ ਪੁਲਿਸ ਨੂੰ ਨਾਲ ਲੈ ਕੇ ਇਹਨਾਂ ਸਪਾ ਸੈਂਟਰਾਂ ਵਿੱਚ ਛਾਪੇਮਾਰੀ ਕੀਤੀ ਤੇ 11 ਮਹਿਲਾਵਾਂ ਨੂੰ ਗ੍ਰਿਫਤਾਰ ਕੀਤਾ।
ਥਾਣਾ ਮੁਖੀ ਮੁਤਾਬਿਕ ਪੁਲਿਸ ਨੇ ਇਸ ਸੰਬੰਧੀ 14 ਲੋਕਾਂ ਖਿਲਾਫ ਦੋ ਮਾਮਲੇ ਦਰਜ ਕੀਤੇ ਹਨ ਤੇ ਪਤਾ ਲਗਾਇਆ ਜਾ ਰਿਹਾ ਹੈ ਕਿ ਇਸ ਗਰੋਹ ਦੇ ਹੋਰ ਕਿੰਨੇ ਮੈਂਬਰ ਹਜੇ ਬਾਕੀ ਹਨ। ਉਨ੍ਹਾਂ ਕਿਹਾ ਕਿ ਫਿਲਹਾਲ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਦੋਸ਼ੀਆਂ ਪਾਸੋਂ ਲੋੜੀਂਦੀ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਨ੍ਹਾਂ ਤੋਂ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਹਾਂਜੀ ਸਰ, ਜਿਹੜੇ ਇੱਕ ਕੁੜੀਆਂ ਤੇ ਇੱਕ ਮੁੰਡੇ ਫੜੇ, ਕੀ ਮਾਮਲਾ ਸਾਰਾ?
ਹਾਂਜੀ, ਇਹ ਦੋ ਇੱਕ ਚੋਰੀ ਛੁਪ ਕੇ ਨਾ ਇੱਥੇ ਸਪਾ ਸੈਂਟਰ ਚੱਲਦੇ ਸੀ, ਉਹਦੀ ਆੜ 'ਚ ਦੇਹ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਸੀ, ਜਿਸ ਸੰਬੰਧੀ ਅਸੀਂ ਹਰਗੋਬਿੰਦ ਨਗਰ ਤੇ ਇੱਕ ਪੁਰਾਣੀ ਸਬਜ਼ੀ ਮੰਡੀ ਤੋਂ ਦੋ ਮੁੰਡੇ ਤੇ ਨੌ ਕੁੜੀਆਂ ਗ੍ਰਿਫਤਾਰ ਕੀਤੀਆਂ ਨੇ। ਉਹਨਾਂ ਵਿੱਚ ਜਿਹੜਾ ਹਰਗੋਬਿੰਦ ਨਗਰ ਹੈ, ਉਹਦਾ ਪ੍ਰਿੰਸ ਨਾਮ ਦਾ ਮਾਲਕ ਹੈ ਤੇ ਜਿਹੜਾ ਓਲਡ ਸਬਜ਼ੀ ਮੰਡੀ ਹੈ, ਉੱਥੇ ਰਵੀ ਨਾਮ ਦਾ ਮੁੰਡਾ ਹੈ ਤੇ ਉਹਨਾਂ ਦੀ ਅਸੀਂ ਭਾਲ ਜਾਰੀ ਹੈ, ਸਾਡੇ ਕੋਲ ਰਿਮਾਂਡ ਤੇ ਨੇ ਜੇ ਅੱਗੇ ਦੇ ਅੱਗੇ ਜੋ ਕਾਰਵਾਈ ਹੋਊਗੀ, ਉਹ ਅਮਲ 'ਚ ਲਿਆਂਦੀ ਜਾਊਗੀ।
ਟੋਟਲ ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਫੜੇ ਆ ਜੀ?
ਨੌ ਕੁੜੀਆਂ ਨੇ ਟੋਟਲ, ਦੋ ਮੁੰਡੇ ਨੇ ਜੀ, 11 ਜਣੇ।
11 ਜਣੇ ਆ। ਤੇ ਕਿੰਨੇ ਸਮੇਂ ਤੋਂ ਚਲਾ ਰਹੇ ਸੀ?
ਇਹ ਹਜੇ ਸਾਨੂੰ ਹਜੇ ਆਉਣ 'ਚ 15-15 ਦਿਨ ਕਹਿੰਦੇ ਨੇ, 15-20 ਦਿਨ। ਸਾਨੂੰ ਜਦੋਂ ਧਿਆਨ 'ਚ ਆਇਆ ਸੀ, ਉਦੋਂ ਰੇਡ ਕਰਕੇ ਇਹਨਾਂ ਦੀ ਕਾਰਵਾਈ ਕਰ।
ਤੇ ਕਿੱਥੇ ਦੀਆਂ ਕੁੜੀਆਂ ਰਹਿਣ ਵਾਲੀਆਂ ਆ? ਉਹਨਾਂ 'ਚ ਮਾਸਟਰ ਮਾਈਂਡ ਕੌਣ ਹੈ?
ਇਹ ਅੱਧੀਆਂ ਬਾਹਰਲੀਆਂ ਨੇ, ਮਾਸਟਰਮਾਈਂਡ ਉਹਨਾਂ ਚੋਂ ਇੱਕ ਪ੍ਰਿੰਸ ਹੈ ਜਿਹੜਾ ਹਰਗੋਬਿੰਦ ਨਗਰ ਵਾਲਾ, ਇੱਕ ਦੂਸਰੇ ਰਵੀ ਹੈ। ਇਹ ਬਾਹਰ ਦੀਆਂ ਕੁੜੀਆਂ ਨੇ, ਕੁਛ ਕੁਛ ਕੁ ਲੋਕਲ ਨੇ।
ਤੇ ਜਿਹੜੀ ਬਿਲਡਿੰਗ ਉਹਨਾਂ ਕਿਹਨਾਂ ਦੀ ਹੈ ਜੀ?
ਬਿਲਡਿੰਗ ਹਜੇ ਪਤਾ ਕਰਾ ਰਹੇ ਕਿਹਦੇ ਨਾਮ ਨਾਲ ਐਗਰੀਮੈਂਟ ਹੈ, ਕਿਉਂਕਿ ਉਹ ਮਾਲਕ ਨੂੰ ਪਤਾ ਹੋਣਾ ਕਿਹਦੇ ਨਾਮ।
ਅੱਛਾ ਜੀ।
ਹਾਂਜੀ।
ਤੇ ਕੀ ਕਾਰਵਾਈ ਕੀਤੀ ਗਈ ਹੁਣ ਤੱਕ?
ਪਰਚਾ ਦਰਜ ਕਰਤਾ ਜੀ, ਹੁਣ ਰਿਮਾਂਡ ਤੇ ਨੇ, 212 ਨੰਬਰ, ਇੱਕ 214 ਨੰਬਰ।